ਦਿੱਲੀ ਹਾਈਕੋਰਟ ਨੇ ਪਤੰਜਲੀ ਆਯੁਰਵੇਦ ਨੂੰ ਵੱਡਾ ਝਟਕਾ ਦਿੱਤਾ ਹੈ। ਅਦਾਲਤ ਨੇ ਪਤੰਜਲੀ ਨੂੰ ਡਾਬਰ ਇੰਡੀਆ ਦੇ ਚਵਨਪ੍ਰਾਸ਼ ਉਤਪਾਦਾਂ ਵਿਰੁੱਧ ਟੀਵੀ ਤੇ ਕੋਈ ਵੀ ਇਸ਼ਤਿਹਾਰ ਦਿਖਾਉਣ ਤੋਂ ਰੋਕ ਦਿੱਤਾ ਹੈ। ਭਾਵ ਹੁਣ ਪਤੰਜਲੀ ਟੀਵੀ ਤੇ ਡਾਬਰ ਦੇ ਚਵਨਪ੍ਰਾਸ਼ ਨੂੰ ਬਦਨਾਮ ਕਰਨ ਵਾਲੇ ਇਸ਼ਤਿਹਾਰ ਨਹੀਂ ਦਿਖਾ ਸਕੇਗੀ। ਇਹ ਫੈਸਲਾ ਡਾਬਰ ਇੰਡੀਆ ਦੀ ਪਟੀਸ਼ਨ ਤੇ ਆਇਆ ਹੈ। ਡਾਬਰ ਨੇ ਕਿਹਾ ਸੀ ਕਿ ਪਤੰਜਲੀ ਦੇ ਇਸ਼ਤਿਹਾਰ ਉਹਨਾਂ ਦੇ ਉਤਪਾਦ ਨੂੰ ਬਦਨਾਮ ਕਰ ਰਹੇ ਹਨ। ਅਦਾਲਤ ਨੇ ਡਾਬਰ ਦੇ ਬਿਆਨ ਨੂੰ ਸਵੀਕਾਰ ਕਰਦੇ ਹੋਏ ਪਤੰਜਲੀ ਨੂੰ ਤੁਰੰਤ ਅਜਿਹੇ ਇਸ਼ਤਿਹਾਰ ਦਿਖਾਉਣ ਤੋਂ ਮਨ੍ਹਾ ਕਰ ਦਿੱਤਾ ਹੈ। ਇਸ ਮਾਮਲੇ ਦੀ ਸੁਣਵਾਈ 24 ਦਸੰਬਰ ਨੂੰ ਸ਼ੁਰੂ ਹੋਈ ਸੀ। ਫਿਰ ਅਦਾਲਤ ਨੇ ਪਤੰਜਲੀ ਆਯੁਰਵੇਦ ਨੂੰ ਨੋਟਿਸ ਭੇਜਿਆ ਸੀ। ਡਾਬਰ ਨੇ ਅਦਾਲਤ ਤੋਂ ਅੰਤਰਿਮ ਰਾਹਤ ਦੀ ਮੰਗ ਕੀਤੀ ਸੀ। ਡਾਬਰ ਨੇ ਅਦਾਲਤ ਨੂੰ ਦੱਸਿਆ ਸੀ ਕਿ ਨੋਟਿਸ ਮਿਲਣ ਤੋਂ ਬਾਅਦ ਵੀ ਪਤੰਜਲੀ ਆਯੁਰਵੇਦ ਨੇ ਪਿਛਲੇ ਕੁਝ ਹਫ਼ਤਿਆਂ ਵਿੱਚ 6182 ਵਾਰ ਇਸ਼ਤਿਹਾਰ ਦਿਖਾਏ। ਡਾਬਰ ਦਾ ਕਹਿਣਾ ਹੈ ਕਿ ਇਨ੍ਹਾਂ ਇਸ਼ਤਿਹਾਰਾਂ ਵਿੱਚ ਗਲਤ ਜਾਣਕਾਰੀ ਦਿੱਤੀ ਜਾ ਰਹੀ ਹੈ। ਪਤੰਜਲੀ ਦਾ ਦਾਅਵਾ ਕਰ ਰਹੀ ਹੈ ਕਿ ਉਸ ਦਾ ਉਤਪਾਦ 51 ਤੋਂ ਵੱਧ ਜੜੀਆਂ ਬੂਟੀਆਂ ਤੋਂ ਬਣਿਆ ਹੈ, ਜਦੋਂ ਕਿ ਇਸ ਵਿੱਚ ਸਿਰਫ 47 ਜੜੀਆਂ ਬੂਟੀਆਂ ਹਨ। ਡਾਬਰ ਦਾ ਕਹਿਣਾ ਹੈ ਕਿ ਪਤੰਜਲੀ ਅਜਿਹਾ ਕਰਕੇ ਗਾਹਕਾਂ ਨੂੰ ਗੁੰਮਰਾਹ ਕਰ ਰਹੀ ਹੈ। ਪਿਛਲੀ ਸੁਣਵਾਈ ਵਿੱਚ ਡਾਬਰ ਇੰਡੀਆ ਨੇ ਕਿਹਾ ਸੀ, ਉਹ ਸਾਨੂੰ ਆਮ ਕਹਿੰਦੇ ਹਨ, ਉਹ ਇੱਕ ਮਾਰਕੀਟ ਲੀਡਰ ਨੂੰ ਆਮ ਬਣਾ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਡਾਬਰ ਦਾ ਚਵਨਪ੍ਰਾਸ਼ ਬਾਜ਼ਾਰ ਵਿੱਚ 61.6% ਹਿੱਸਾ ਹੈ। ਭਾਵ ਜ਼ਿਆਦਾਤਰ ਲੋਕ ਡਾਬਰ ਦਾ ਚਵਨਪ੍ਰਾਸ਼ ਖਰੀਦਦੇ ਹਨ। ਡਾਬਰ ਨੇ ਇਹ ਵੀ ਕਿਹਾ ਕਿ ਪਤੰਜਲੀ ਦੇ ਇਸ਼ਤਿਹਾਰ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਸਿਰਫ ਉਹ ਲੋਕ ਹੀ ਅਸਲੀ ਚਵਨਪ੍ਰਾਸ਼ ਬਣਾ ਸਕਦੇ ਹਨ ਜਿਨ੍ਹਾਂ ਨੂੰ ਆਯੁਰਵੇਦ ਅਤੇ ਵੇਦਾਂ ਦਾ ਗਿਆਨ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਡਾਬਰ ਦਾ ਉਤਪਾਦ ਘਟੀਆ ਹੈ। ਇਸ ਤੋਂ ਇਲਾਵਾ ਡਾਬਰ ਨੇ ਇਹ ਵੀ ਦੋਸ਼ ਲਗਾਇਆ ਕਿ ਪਤੰਜਲੀ ਉਤਪਾਦਾਂ ਵਿੱਚ ਪਾਰਾ ਹੁੰਦਾ ਹੈ ਅਤੇ ਇਹ ਬੱਚਿਆਂ ਲਈ ਚੰਗਾ ਨਹੀਂ ਹੈ।